ਸਰ ਜੀ, ਇਹ ਕੋਈ ਤਿੰਨ ਚਾਰ ਦਿਨ ਹੋ ਗਏ ਨੇ। ਚੌਥਾ ਕੁ ਦਿਨ ਹੋ ਗਿਆ ਸਾਡੇ ਪਾਣੀ ਮਿਸਤਰੀ ਨੂੰ।
ਤੇ ਤਿੰਨ ਚਾਰ ਦਿਨ ਬੀਤ ਗਏ ਤੇ ਤੁਹਾਡੇ ਤੱਕ ਕਿਸੇ ਵੀ ਪ੍ਰਸ਼ਾਸਨਿਕ ਅਧਿਕਾਰੀ ਨੇ ਪਹੁੰਚ ਨਹੀਂ ਕੀਤੀ?
ਨਹੀਂ ਸਰ, ਕੋਈ ਨਹੀਂ ਆਇਆ, ਕੋਈ ਨਹੀਂ ਆਇਆ ਜੀ, ਤੁਸੀਂ ਆਏ।
ਆਈ ਹੈ ਆ ਵੇਖੋ, ਇਦਾਂ ਕਰਾ ਲਿਆ ਮੈਂ ਆਪਣੇ ਛੱਤਾਂ ਘਰ ਦੀਆਂ ਅਹ ਤੇ ਹਰ ਵਾਲੇ ਸਾਹ ਸੁੱਕੇ ਦੇ ਵਿੱਚ ਜਿਹੜੇ ਵੀ ਡੇਗ ਸਕਦਾ ਆਹ ਹਾਲਾਤ ਨੇ ਆਹ ਸਾਰਾ।
ਹਾਲਾਤ ਜਿਹੜੇ ਤੁਸੀਂ ਦੇਖ ਸਕਦੇ ਹੋ ਕਿ ਜਿਹੜੇ ਲੋਕਾਂ ਦੇ ਘਰ ਨੇ ਉਹ ਪਾਣੀ ਦੇ ਵਿੱਚ ਡੁੱਬ ਚੁੱਕੇ ਨੇ। ਮੈਂ ਕੈਮਰਾਮੈਨ ਸਾਥੀ ਨੂੰ ਕਵਾਂਗਾ, ਦੇਖੋ ਜਿਹੜਾ ਸਮਾਨ ਹੈ ਉਹਨਾਂ ਦਾ ਪੂਰਾ ਡੁੱਬਿਆ ਹੋਇਆ ਹੈ। ਔਰ ਜਿਹੜੇ ਤੁਸੀਂ ਦੇਖ ਸਕਦੇ ਹੋ ਪਾਣੀ ਵਧਣ ਦੇ ਕਾਰਨ ਲੋਕਾਂ ਨੇ ਜਿਹੜੇ ਆਪਣੇ ਕੋਠਾਂ ਦੇ ਉੱਤੇ ਹੀ ਜਿਹੜੇ ਆ ਤੰਬੂ ਲਾ ਲਏ ਨੇ। ਔਰ ਹਾਲਾਤ ਬੜੇ ਜਿਹੜੇ ਨਾਜ਼ੁਕ ਨੇ ਪਿੰਡਾਂ ਦੇ ਵਿੱਚ। ਪੰਜਾਬ ਨੂੰ ਲੱਗਦਾ ਹੈ ਕਿ ਜਿਵੇਂ ਕਿਸੇ ਦੀ ਨਜ਼ਰ ਲੱਗ ਗਈ ਹੁੰਦੀ ਹੈ। ਹਾਂਜੀ ਵੀਰ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਭਾਜੀ ਜਾਰਜ ਆ ਤੇ ਪਿੰਡ ਹੈਗਾ Jagdev Khurd, ਤੇ ਸਾਡੇ ਤੇ ਬਹੁਤ ਬੁਰੇ ਹਾਲਾਤ ਨੇ। ਤੇ ਮਤਲਬ ਪ੍ਰਸ਼ਾਸਨ ਨੇ ਮਤਲਬ ਗੱਡੀਆਂ ਲੈ ਕੇ ਮਤਲਬ ਇੱਧਰ ਉੱਧਰ ਘੁੰਮਦਾ ਰਿਹਾ, ਬੰਨ ਤੋਂ ਫਿਰ ਤੁਰ ਕੇ ਚਲ ਜਾਂਦੇ ਰਹੇ ਆ। ਤੇ ਮਤਲਬ ਉਹਨਾਂ ਨੇ ਪਿੰਡ ਵਾਲਿਆਂ ਨੇ ਕੋਈ ਗਾਈਡ ਨਹੀਂ ਕੀਤਾ, ਕੋਈ ਪਿੰਡ ਵਾਲਿਆਂ ਨੇ ਹੌਸਲਾ ਅਫਜ਼ਾਈ ਨਹੀਂ ਕੀਤੀ। ਤੇ ਮਤਲਬ ਅਸੀਂ ਬਹੁਤ ਮੁਸ਼ਕਲ ਹਾਲਾਤਾਂ ਵਿੱਚ ਆ, ਨਾ ਸਾਡੇ ਕੋਲ ਕੋਈ ਬਿਜਲੀ ਪਾਣੀ ਦੀ ਸੁਵਿਧਾ ਹੈਗੀ ਆ, ਨਾ ਕੋਈ ਸਾਡੇ ਕੋਲ ਪਾਣੀ ਪੀਣ ਲਈ ਹੈਗਾ ਵਾ। ਤੇ ਤਿੰਨ ਤਿੰਨ ਚਾਰ ਚਾਰ ਦਿਨ ਹੋ ਗਏ ਅਸੀਂ ਨਹਾਤੇ ਤੱਕ ਨਹੀਂ ਆ। ਤੁਹਾਨੂੰ ਗੱਲ ਦੱਸੀਏ, ਬਹੁਤ ਭਾਜੀ ਸਾਡੇ ਬੁਰੇ ਹਾਲ ਨੇ।
ਪਰ ਪ੍ਰਸ਼ਾਸਨ ਤਾਂ ਬੜਾ ਕੈਮਰਿਆਂ ਦੇ ਵਿੱਚ ਜਾਂ ਸੋਸ਼ਲ ਮੀਡੀਆ ਤੇ ਦਿਖਾ ਰਿਹਾ ਕਿ ਅਸੀਂ ਤਾਂ ਬੜਾ ਜਿਹੜਾ ਮ- ਮੰਤਰੀ ਧਾਲੀਵਾਲ ਨੇ ਜਾਂ ਹੋਰ ਪ੍ਰਸ਼ਾਸਨਿਕ ਦੇ ਜਿਹੜੇ ਅ, ਮੰਤਰੀ ਨੇ ਜਾਂ ਅਧਿਕਾਰੀ ਨੇ ਤਾਂ ਬੜੇ ਦਾਅਵੇ ਕਰ ਰਹੇ ਨੇ ਕਿ ਅਸੀਂ ਗਰਾਊਂਡ ਜ਼ੀਰੋ ਤੇ ਜਾ ਕੇ ਲੋਕਾਂ ਦੀ ਸਾਰ ਲੈ ਰਹੇ ਹਾਂ। ਤੁਸੀਂ ਕਹਿ ਰਹੇ ਹੋ ਸਾਡੇ ਤੱਕ ਕੋਈ ਪਹੁੰਚਿਆ ਹੀ ਨਹੀਂ ਹੈ।
ਤੇ ਭਾਜੀ ਇਹੀ ਬਹੁਤ ਇਦਾਂ ਦੀਆਂ ਵੀਡੀਓ ਵੇਖੀਆਂ ਨੇ ਕਿ ਮਤਲਬ ਦੂਜਾ ਨਾ ਬੜਾ ਕੁਝ ਵਿਖਾਇਆ ਜਾ ਰਿਹਾ ਵਾ, ਤੇ ਤੁਸੀਂ ਜਿੰਨਾ ਤੇ ਗਰਾਊਂਡ ਲੈਵਲ ਤੇ ਜਦੋਂ ਉਤਰ ਕੇ ਪਿੰਡਾਂ ਵਿੱਚ ਜਾਓਗੇ, ਫਿਰ ਤੁਹਾਨੂੰ ਪਤਾ ਲੱਗੇਗਾ ਕਿ ਲੋਕਾਂ ਨਾਲ ਕੀ ਬੀਤਣ ਡਈ ਆ, ਕੀ ਹਾਲਾਤ ਹੈਗੇ ਆ। ਤੇ ਸਾਡੀ ਸਰਕਾਰ ਅਗਾੜੀ ਬੇਨਤੀ ਆ, ਅਫਸਰ ਸ- ਸਾਹਿਬਾਂ ਅਗਾੜੀ ਬੇਨਤੀ ਆ ਕਿ ਉਹ ਥੋੜਾ ਹੱਲਾ ਕਰਨ ਤੇ ਥੋੜੇ ਲੋਕਾਂ ਦੀ ਸਾਰ ਲੈਣ, ਪਾਣੀ ਧਾਣੀ ਪਿੰਡਾਂ ਵਿੱਚ ਪਹੁੰਚਾ ਦਿੱਤਾ ਜਾਏ, ਬਹੁਤ ਬਹੁਤ ਮਿਹਰਬਾਨੀ ਹੋਏਗੀ।
ਹਾਲਾਤ ਜਿਹੜੇ ਇਸ ਵੇਲੇ ਗਰਾਊਂਡ ਜ਼ੀਰੋ ਦੀ ਰਿਪੋਰਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, Jagdev Khurd ਦੇ ਵਿੱਚ ਖੜੇ ਹਾਂ, ਜਿੱਥੇ ਤੁਸੀਂ ਦੇਖ ਸਕਦੇ ਹੋ ਕਿ ਲੋਕਾਂ ਦੇ ਘਰਾਂ ਦੇ ਅੰਦਰ ਜਿਹੜਾ ਪਾਣੀ ਉਹ ਦਾਖਲ ਹੋ ਚੁੱਕਾ ਹੈ। ਸੋ ਸਾਡੇ ਨਾਲ ਇਹ ਜਿਹੜੇ ਅਹ, ਇਸ ਘਰ ਦੇ ਓਨਰ ਨੇ, ਮਾਲਕ ਨੇ, ਅਸੀਂ ਉਹਨਾਂ ਨਾਲ ਗੱਲ ਕਰਦੇ ਹਾਂ। ਹਾਂਜੀ ਵੀਰ ਜੀ, ਕੀ ਮਾਮਲਾ ਬਣਿਆ ਪੂਰਾ ਇਹ?
ਤੇ ਵੀਰ ਜੀ, ਸਮਝ ਹੀ ਨਹੀਂ ਲੱਗੀ ਕਦੋਂ ਪਾ ਆ ਗਿਆ ਪਾਣੀ। ਅਸੀਂ ਤਾਂ ਹੁਣ ਰਾਤ ਰਾਤ ਪਾਣੀ ਆਇਆ ਵਾ, ਤੇ ਰਾਤ ਜਦੋਂ ਪਾਣੀ ਆਇਆ ਸੀ ਤਾਂ ਸਾਨੂੰ ਰਾਤ ਹੀ ਭੱਜ ਦੌੜ ਪੈ ਗਈ, ਰਾਤ ਸਮਾਨ ਚੜਾਉਣਾ ਪਿਆ ਵਾ, ਸਾਂਭਣ ਦਾ ਮੌਕਾ ਨਹੀਂ ਮਿਲਿਆ। ਮੈਂ ਤੇ ਉਹ ਵੇਖੋ ਘਰ ਬਣਾਇਆ ਜੇ ਤੇ ਡਿੱਗ ਪਿਆ ਜੇ, ਉਹ ਵੇਖੋ। ਉਹ ਵੇਖੋ, ਮੈਂ ਆਪਣੇ ਗੇਟ ਦੇ ਅੱਗੇ, ਇੱਕ ਮਿੰਟ, ਇੱਕ ਮਿੰਟ, ਗੇਟ ਦੇ ਅੱਗੇ ਹਿਸਾਬ ਲਾ ਲਓ ਵੀ ਮੈਂ ਆਪਣੇ ਤੇ ਬਾਹਰਲੇ ਗੇਟ ਦੇ ਅੱਗੇ ਤੋੜੇ ਲਾ ਕੇ ਤੇ ਫੇਰ ਟਾਈਮ ਪਾਸ ਕੀਤਾ ਜੇ, ਨਹੀਂ ਤੇ ਘਰ ਭਰ ਜਾਣਾ ਸੀਗਾ। ਉਹ ਵੇਖੋ ਕਿੱਡੀ ਤਗੜੀ ਬੰਨੀ ਲਾਈ ਜੇ।
ਕੋਈ ਪ੍ਰਸ਼ਾਸਨਿਕ ਅਧਿਕਾਰੀ ਜਾਂ ਕੋਈ ਕ- ਸੰਬੰਧਿਤ ਜਿਹੜਾ ਇੱਥੋਂ ਦੇ ਅ, ਅਧਿਕਾਰੀ ਨੇ, ਕਿਸੇ ਨੇ ਤੁਹਾਡੇ ਨਾਲ ਆ ਕੇ ਸੰਪਰਕ ਨਹੀਂ ਕੀਤਾ ਹਾਲੇ ਤੱਕ?
ਪਾਣੀ। ਅਜੇ ਅਜੇ ਤੱਕ ਤੇ ਕੋਈ ਨਹੀਂ ਆਇਆ।
ਸਵੇਰੇ ਆਏ ਸੀਗੇ, ਬਾਈ ਚਾਂਸ ਆਂਦੇ ਵੀ ਜੇ ਤੁਹਾਨੂੰ ਲੋੜ ਆ ਤੇ ਤਾਂ ਅਸੀਂ ਤੁਹਾਨੂੰ ਰਹਿਣ ਵਾਸਤੇ ਤਰਪਾਲਾਂ ਥੋੜੀ ਜਿਹੀ ਲਿਆ ਕੇ ਦਿੰਦੇ ਆ।
ਜੀ।
ਤੇ ਅਸੀਂ ਤੇ ਇਹਨਾਂ ਨੂੰ ਕਿਹਾ ਵੀ ਚਲੋ ਲਿਆ ਦਿਓ ਸਾਨੂੰ, ਸਾਡੇ ਕੋਲ ਤੇ ਕੋਠਿਆਂ ਦੇ ਉੱਤੇ ਵੇਖੋ ਵੀ ਰਹਿਣ ਲਈ ਕੋਈ ਐਡਾ ਕੋਈ ਤੰਬੂ ਲਾਉਣ ਲਈ ਵੀ ਕੋਈ ਗੁਜ਼ਾਰਾ ਹੈ ਨਹੀਂ ਸਾਡੇ ਕੋਲ।
ਇਹਦੇ ਘਰ ਵੀ ਕੋਈ ਲਾ ਨਹੀਂ ਸਕਦਾ।
ਕਿਸੇ ਦੇ ਘਰ ਤੁਹਾਨੂੰ ਪਤਾ ਜਾ ਕੇ ਰਹਿਣਾ ਬੜਾ ਔਖਾ ਵਾ।
ਜੀ।
ਤੇ ਹੁਣ ਆਂਦੇ ਵੀ ਸਕੂਲ ਦੇ ਵਿੱਚ ਜਾ ਕੇ ਰਹਿੰਦੇ, ਤੇ ਇਹ ਵੀ ਸਕੂਲ ਦੇ ਵਿੱਚ ਰਹਿ ਕੇ ਫਿਰ ਸਾਨੂੰ ਪਤਾ ਮ- ਉੱਥੇ ਫੌਜ ਰਹਿਣ ਦੀ ਆ, ਫਿਰ ਤੁਹਾਨੂੰ ਪਤਾ ਪਰਿਵਾਰਾਂ ਵਾਲੇ ਫਿਰ ਨਹੀਂ ਰਹਿਣਾ ਸਹੀ ਨਹੀਂ ਲੱਗਦਾ।
ਜੀ। ਹਾਲਾਤ ਜਿਹੜੇ ਤੁਸੀਂ ਦੇਖ ਸਕਦੇ ਹੋ ਕਿ ਜਿਹੜੇ ਲੋਕਾਂ ਦੇ ਘਰ ਨੇ ਉਹ ਪਾਣੀ ਦੇ ਵਿੱਚ ਡੁੱਬ ਚੁੱਕੇ ਨੇ। ਮੈਂ ਕੈਮਰਾਮੈਨ ਸਾਥੀ ਨੂੰ ਕਵਾਂਗਾ, ਦੇਖੋ ਜਿਹੜਾ ਸਮਾਨ ਹੈ ਉਹਨਾਂ ਦਾ ਪੂਰਾ ਡੁੱਬਿਆ ਹੋਇਆ ਹੈ ਔਰ ਜਿਹੜੇ ਘਰ ਦੇ ਮਾਲਕ ਆ ਉਹ ਕੋਠੇ ਦੇ ਉੱਤੇ ਜਿਹੜਾ ਪੌੜੀਆਂ ਦੇ ਵਿੱਚ ਬੈਠੇ ਹੋਏ ਨੇ ਔਰ ਹਾਲਾਤ ਜਿਹੜੇ ਆ ਉਹ ਬਹੁਤ ਹੀ ਜ਼ਿਆਦਾ ਇੱਥੋਂ ਦੇ ਜਿਹੜੇ ਨਾਜ਼ੁਕ ਨੇ ਇਸ ਵੇਲੇ ਔਰ ਪ੍ਰਸ਼ਾਸਨ ਇਸ ਪਾਸੇ ਬਿਲਕੁਲ ਵੀ ਧਿਆਨ ਨਹੀਂ ਦੇ ਰਿਹਾ। ਹਾਲਾਂਕਿ ਸਰਕਾਰਾਂ ਜਿਹੜੀਆਂ ਬੜੇ ਦਾਅਵੇ ਕਰ ਰਹੀਆਂ ਨੇ, ਪਰ ਜਿਹੜੀ ਗਰਾਊਂਡ ਦੇ ਉੱਤੇ ਅਸੀਂ ਦੇਖੀਏ ਤਾਂ ਗਰਾਊਂਡ ਲੈਵਲ ਦੇ ਉੱਤੇ ਇਹਨਾਂ ਤੱਕ ਕੋਈ ਵੀ ਜਿਹੜਾ ਪਹੁੰਚ ਨਹੀਂ ਕਰ ਰਿਹਾ।
ਪਾਣੀ ਤੇ ਤਿੰਨ ਤੇ ਜ਼ਿਆਦਾ।
ਸੋ ਤੁਸੀਂ ਦੇਖ ਸਕਦੇ ਹੋ ਕਿ ਕਿੰਨਾ ਡੂੰਘਾ ਜਿਹੜਾ ਉਹ ਪਾਣੀ ਇਸ ਘਰ ਦੇ ਵਿੱਚ ਵੜ ਤੇ ਇੱਥੋਂ ਇਸ ਘਰ ਦੇ ਮਾਲਕ ਨੇ, ਅਸੀਂ ਉਹਨਾਂ ਨਾਲ ਗੱਲ ਕਰਦੇ ਹਾਂ। ਹਾਂਜੀ, ਕੀ ਹਾਲਾਤ ਬਣ ਗਏ ਜੀ ਤੁਹਾਡੇ ਇਲਾਕੇ ਦੇ ਵਿੱਚ?
ਸਰ, ਇਹ ਸਾਨੂੰ ਤੇ ਕੋਈ ਪਤਾ ਨਹੀਂ ਲੱਗਾ, ਉਹ ਦੱਸਦੇ ਸੀ ਵੀ ਪਾਣੀ ਘੱਟ ਆ, ਪਰ ਇਹ ਬਹੁਤ ਹੀ ਜ਼ਿਆਦਾ ਆ ਗਿਆ ਵਾ, ਇੰਨਾ ਪਾਣੀ ਜ਼ਿਆਦਾ ਆ ਵੀ ਸਾਡਾ ਸਮਾਨ ਵੀ ਸਾਡੇ ਕੋਲ ਨਹੀਂ ਚੁੱਕਿਆ ਗਿਆ, ਸਾਰਾ ਹੀ ਅੰਦਰ ਹੀ ਰਹਿ ਗਿਆ, ਸਾਹਮਣੇ ਸਾਰਾ ਹੀ ਖਰਾਬ ਹੋ ਗਿਆ।
ਆਪਾਂ ਦੇਖਦੇ ਹਾਂ ਕਿ ਜਿਹੜਾ ਇੱਕ ਦਿਹਾੜੀਦਾਰ ਬੰਦਾ, ਮਜ਼ਦੂਰ ਬੰਦਾ ਹੈ, ਉਹਦੇ ਲਈ ਸਮਾਨ ਬਣਾਉਣਾ ਬੜਾ ਔਖਾ ਹੁੰਦਾ ਹੈ ਤੇ ਜਦੋਂ ਸਮਾਨ ਤੁਹਾਡਾ ਏਦਾਂ ਖਰਾਬ ਹੋਇਆ ਤਾਂ ਕਿੱਦਾਂ ਦਾ ਮਨ ਦੇ ਵਿੱਚ ਤੁਹਾਡੇ ਜਿਹੜਾ ਇਸ ਵੇਲੇ ਹਲਚਲ ਚੱਲ ਰਹੀ ਹੈ?
ਬਸ ਜੀ ਦੁੱਖ ਲੱਗਦਾ, ਬੜਾ ਔਖਾ ਬਣਾਇਆ ਸੀ, ਕਮਰਿਆਂ ਨੂੰ ਵੀ ਤੇੜਾਂ ਆ ਗਈਆਂ ਨੇ ਤੇ ਪਾਣੀ ਬਹੁਤ ਜ਼ਿਆਦਾ ਅਜੇ ਵੀ ਬਹੁਤ ਲੰਘ- ਅਜੇ ਵੀ ਹਫ਼ਤਾ ਲੱਗ ਜਾਣਾ, ਨਿਕਲਦਾ ਨਿਕਲਿਆ ਨਹੀਂ ਜਾਣਾ ਪਾਣੀ ਕੋਲ।
ਕੋਈ ਪ੍ਰਸ਼ਾਸਨਿਕ ਅਧਿਕਾਰੀ ਨੇ ਤੁਹਾਡੇ ਤੱਕ ਪਹੁੰਚ ਕੀਤੀ ਹੈ?
ਨਹੀਂ ਜੀ, ਕੋਈ ਵੀ ਨਹੀਂ, ਕਦੀ ਵੀ ਨਹੀਂ। ਬੜੀ ਵਾਰ ਇਸੇ ਤਰ੍ਹਾਂ ਹੀ ਹੋਇਆ ਪਰ ਕਦੀ ਵੀ ਨਹੀਂ ਕੋਈ ਹੋਇਆ।
ਕਿੰਨੇ ਚਿਰਾਂ ਤੋਂ ਜਿਹੜਾ ਇਹ ਕਿੰਨੇ ਦਿਨਾਂ ਤੋਂ ਜਿਹੜਾ ਤੁਹਾਡੇ ਇਲਾਕੇ ਦੇ ਵਿੱਚ ਪਾਣੀ ਨੇ ਆਉਣਾ ਜਿਹੜਾ ਸ਼ੁਰੂ ਕੀਤਾ ਹੈ?
ਸਰ ਜੀ, ਇਹ ਕੋਈ ਤਿੰਨ ਚਾਰ ਦਿਨ ਹੋ ਗਏ ਨੇ, ਚੌਥਾ ਕੁ ਦਿਨ ਹੋ ਗਿਆ ਸਾਡੇ ਪਾਣੀ ਮਿਸਤਰਾਂ ਨੂੰ। ਹਾਂਜੀ।
ਤੇ ਤਿੰਨ ਚਾਰ ਦਿਨ ਬੀਤ ਗਏ ਤੇ ਤੁਹਾਡੇ ਤੱਕ ਕਿਸੇ ਵੀ ਪ੍ਰਸ਼ਾਸਨਿਕ ਅਧਿਕਾਰੀ ਨੇ ਪਹੁੰਚ ਨਹੀਂ ਕੀਤੀ?
ਨਹੀਂ ਸਰ, ਕੋਈ ਨਹੀਂ ਆਇਆ, ਕੋਈ ਨਹੀਂ ਆਇਆ ਜੀ, ਤੁਸੀਂ ਆਏ ਹੋ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਦੇ ਕੋਲੋਂ?
ਬਸ ਜੀ, ਅਸੀਂ ਇਹੀ ਚਾਹੁੰਦੇ ਕਿ ਸਾਨੂੰ ਜਿਸ ਤਰ੍ਹਾਂ ਸਾਡੇ ਮਕਾਨ ਖਰਾਬ ਹੋ ਗਏ ਨੇ, ਤੇੜਾਂ ਪੈ ਗਈਆਂ ਨੇ, ਅਸੀਂ ਬਣਾਉਣ ਜੋਗੇ ਤਾਂ ਹੈ ਨਹੀਂ, ਸਮਾਨ ਸਾਰਾ ਖਰਾਬ ਹੋ ਗਿਆ, ਕੋਈ ਸਮਾਨ ਵੀ ਵਰਤੋਂ ਵਾਲਾ ਨਹੀਂ ਰਹਿ ਗਿਆ, ਕੋਈ ਸਾਡੀ ਮਦਦ ਕੀਤੀ ਜਾਵੇ।
ਕੀ ਕੀ ਸਮਾਨ ਸੀ ਤੁਹਾਡਾ ਇਸ ਘਰ ਦੇ ਵਿੱਚ?
ਕਾਫੀ ਸਮਾਨ ਹੈ ਜੀ, ਕੋਈ ਵੀ ਨਹੀਂ ਨਿਕਲਿਆ, ਪੇਟੀ ਕੱਢੀ ਹੈ, ਬਾਕੀ ਕੁਝ ਵੀ ਨਹੀਂ ਨਿਕਲਿਆ, ਸਾਰਾ ਅੰਦਰ ਹੀ ਖਰਾਬ ਹੋ ਗਿਆ, ਬੈੱਡ ਬੁੱਡ ਸਾਰੇ ਖਰਾਬ ਹੋ ਗਏ। ਹਾਂਜੀ, ਕੋਈ ਵੀ ਸਮਾਨ ਨਹੀਂ ਬਾਹਰ ਕੱਢਿਆ ਗਿਆ ਜੀ।
ਤੇ ਹੁਣ ਜਿਹੜਾ ਮੰਨ ਲਓ ਕਿਤੇ ਜਿੱਦਾਂ ਤੁਹਾਡਾ ਘਰ ਤਾਂ ਸਾਰਾ ਪਾਣੀ ਦੇ ਨਾਲ ਭਰ ਗਿਆ ਹੈ, ਰਾਤ ਕਿਵੇਂ ਕੱਟਦੇ ਹੋ? ਜੇ ਰਾਤ ਨੂੰ ਮੀਂਹ ਆ ਜਾਵੇ ਤੇ ਕਿੱਦਾਂ ਗੁਜ਼ਾਰਾ ਹੋ ਰਿਹਾ ਹੈ?
ਉਹ ਕਿਸੇ ਦੂਸਰੇ ਦੇ ਬਾਹਰ ਵੀ ਬਹੁਤ ਜ਼ਿਆਦਾ ਚਾਰ ਚਾਰ ਪੰਜ ਪੰਜ ਫੁੱਟ ਬਾਹਰ ਵੀ ਹੈ, ਕੰਧਾਂ ਨੂੰ ਤੇੜਾਂ ਆ ਗਈਆਂ ਨੇ, ਅੰਦਰ ਵੀ ਚਾਰ ਚਾਰ ਫੁੱਟ ਪਾਣੀ ਹੈਗਾ। ਫਿਰ ਉਹ ਕਿਸੇ ਦੇ ਮਕਾਨ ਤੇ ਜਾ ਕੇ ਉੱਤੇ ਲਾ ਕੇ ਲਾਈ ਹੈ ਤਰਪਾਲ ਤੇ ਉੱਥੇ ਰਹਿਣ ਦੇ ਆ ਜੀ।
ਜੀ। ਮੈਂ ਔਰ ਮੇਰੇ ਸਾਥੀ ਕੈਮਰਾਮੈਨ ਮਨਦੀਪ ਸਿੰਘ ਇਸ ਵੇਲੇ ਇਸ ਜਗਦੇਵ ਖੁਰਦ ਦੇ ਵਿੱਚ ਖੜੇ ਆ, ਜਿੱਥੇ ਕਿ ਪਾਣੀ ਬਹੁਤ ਜ਼ਿਆਦਾ ਪਿੰਡਾਂ ਦੇ ਵਿੱਚ ਵੜ ਚੁੱਕਾ ਹੈ ਔਰ ਇੱਥੇ ਕੁਝ ਸਾਡੀਆਂ ਭੈਣਾਂ ਨੇ, ਅਸੀਂ ਉਹਨਾਂ ਨਾਲ ਗੱਲ ਕਰਾਂਗੇ। ਹਾਂਜੀ ਭੈਣ ਜੀ, ਕਿੱਦਾਂ ਦੇ ਹਾਲਾਤ ਬਣੇ ਨੇ?
ਹਾਲਾਤ ਤੇ ਵੀਰ ਜੀ ਮਾੜੇ ਹੀ ਆ, ਤੁਹਾਨੂੰ ਪਤਾ ਹੀ ਆ, ਗਰੀਬਾਂ ਵਾਸਤੇ ਮਾੜੇ ਆ। ਚਲੋ ਜਿਹੜਾ ਤਗੜਾ ਵਾ ਉਹਦੇ ਵਾਸਤੇ ਤਾਂ ਕੋਈ ਨਹੀਂ ਮਾੜੇ, ਇਹ ਮਾੜੇ ਤੇ ਤੁਹਾਨੂੰ ਪਤਾ ਗਰੀਬਾਂ ਵਾਸਤੇ ਜੇ।
ਵੀ ਪਾਣੀ ਲੋਕਾਂ ਦੇ ਘਰਾਂ 'ਚ ਵੜ ਗਿਆ ਵਾ, ਬਹੁਤ ਮੁਸ਼ਕਲ ਆ, ਕਾਰੋਬਾਰ ਬੰਦ ਹੋਏ ਆ, ਟੈਨਸ਼ਨ ਤੇ ਤੁਹਾਨੂੰ ਪਤਾ ਹੈਗੀ, ਬੱਚੇ ਆ ਨਿੱਕੇ ਨਿੱਕੇ ਸਾਰਿਆਂ ਦੇ, ਤੇ ਬਹੁਤ ਕੋਈ ਹੈ ਨੀ ਗੀ, ਕੋਈ ਸਹੂਲਤ ਨੀ ਗੀ ਹੈਗੀ।
ਅਸੀਂ ਅਕਸਰ ਦੇਖਦੇ ਹਾਂ ਕਿ ਤੁਹਾਡੇ ਪਿੰਡਾਂ ਦੇ ਇਲਾਕਿਆਂ ਦੇ ਵਿੱਚ ਜਿਹੜੀ ਆ ਜ਼ਿਆਦਾਤਰ ਖੇਤਾਂ ਦੇ ਵਿੱਚ ਹੀ ਮਜ਼ਦੂਰੀ ਕਰਨ ਜਾਂਦੇ ਸੀ, ਪਾਣੀ ਆਉਣ ਦੇ ਕਾਰਨ ਜਿਹੜਾ ਉਹ ਕੰਮ ਬੰਦ ਹੋ ਗਿਆ। ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਹਾਂਜੀ, ਪ੍ਰਸ਼ਾਸਨ ਤੋਂ ਇਹੋ ਤੁਹਾਨੂੰ ਪਤਾ ਮਦਦ ਤੇ ਚਲੋ ਜਿੰਨੀ ਕਿ ਨਾ ਕਰਨੀ ਵੀ ਇੱਕ ਬੇਨਤੀ ਹੈ, ਚਲੋ ਜੇ ਕਰ ਦੇਣਗੇ ਤਾਂ ਵੀ ਠੀਕ ਹੈ, ਨਹੀਂ ਤੇ ਆਪਣੀ ਕਿ ਨਹੀਂ।
ਜੀ।
ਅੱਗੇ ਵੀ ਤੁਹਾਨੂੰ ਪਤਾ ਹੀ ਜਦੋਂ ਵੋਟਾਂ ਵਾਟਾਂ ਆਉਂਦੀਆਂ ਉਦੋਂ ਹੀ ਸਾਰੇ ਆਉਂਦੇ ਆ, ਅੱਗੋਂ ਪਿੱਛੋਂ ਤਾਂ ਕਿਸੇ ਨੇ ਕਦੀ ਬਾਤ ਕਿਸੇ ਦੀ ਪੁੱਛੀ ਨਹੀਂ ਹੈਗੀ, ਤੁਹਾਨੂੰ ਪਤਾ ਹੀ ਆ।
ਸੋ ਤੁਸੀਂ ਦੇਖ ਸਕਦੇ ਹੋ ਇਸ ਵੇਲੇ ਪਿੰਡ ਦੇ ਵਿੱਚ ਕਿੱਦਾਂ ਦੇ ਜਿਹੜੇ ਹਾਲਾਤ ਬਣੇ ਹੋਏ ਨੇ। ਲੋਕ ਜਿਹੜੇ ਆ ਉਹ ਖੌਫ ਦੇ ਵਿੱਚ ਨੇ, ਨਾ ਤੇ ਇਹਨਾਂ ਦੇ ਕੋਲ ਪੀਣ ਵਾਲਾ ਪਾਣੀ ਪਹੁੰਚ ਰਿਹਾ ਹੈ, ਨਾ ਕੋਈ ਹੋਰ ਜਿਹੜੀਆਂ ਸੁੱਖ ਸਹੂਲਤਾਂ ਪਹੁੰਚ ਰਹੀਆਂ ਨੇ। ਸਾਡੇ ਨਾਲ ਹੋਰ ਵੀ ਇੱਥੋਂ ਦੇ ਵਸਨੀਕ ਨੇ, ਅਸੀਂ ਇਹਨਾਂ ਨਾਲ ਗੱਲ ਕਰਾਂਗੇ। ਵੀਰ ਜੀ, ਕਿੱਦਾਂ ਦੇ ਹਾਲਾਤ ਬਣੇ ਆ?
ਹਾਲਾਤ ਵੀਰ ਜੀ ਇਸ ਸਮੇਂ ਤੇ ਵੇਖ ਸਕਦੇ ਬਹੁਤ ਮਾੜੇ ਸਮਾਂ ਚੱਲਣ ਡਿਆ ਵਾ। ਪਾਣੀ ਦੇ ਵਿਕਾਸ ਦੇ ਨਾਲ ਪਾਣੀ ਜ਼ਿਆਦਾ ਹੋਣ ਕਰਕੇ ਕੋਈ ਵੀ ਸਾਡੇ ਕੋਲ, ਅਸੀਂ ਖੇਤਾਂ ਦੇ ਵਿੱਚ ਮਜ਼ਦੂਰੀ ਕਰਦੇ ਆ। ਹੁਣ ਤੁਹਾਨੂੰ ਪਤਾ ਕਿ ਸਾਡੇ ਕੋਲ ਮਜ਼ਦੂਰੀ ਤਾਂ ਹੋਣੀ ਨਹੀਂ ਆ, ਕੋਈ ਕੰਮ ਨਹੀਂ। ਅਸੀਂ ਤੇ ਪ੍ਰਸ਼ਾਸਨ ਕੇ ਮੰਗ ਕਰਦੇ ਕਿ ਸਾਡੀ ਮਦਦ ਕੀਤੀ ਜਾਵੇ, ਉਹਨਾਂ ਕੁਝ ਸਾਨੂੰ ਜਿਹੜੀ ਹਾਲ ਸਾਡੀ ਕੀਤੀ ਜਾਵੇ।
ਹਾਂਜੀ ਬਾਪੂ ਜੀ, ਅਹ ਕੀ ਨਾਮ ਹੈ ਤੁਹਾਡਾ?
ਮੇਰਾ ਅਜੀਤ ਸਿੰਘ।
ਕਿੱਦਾਂ ਦੇ ਹਾਲਾਤ ਬਣੇ ਤੁਹਾਡੇ ਪਿੰਡ?
ਹਾਲਾਤ ਬਹੁਤ ਮਾੜੇ ਨੇ, ਵੇਖ ਲਓ ਤੁਹਾਡੇ ਸਾਹਮਣੇ ਸਭ ਕੁਝ। ਅੱਗੇ ਬੰਨੇ ਮਾਰ ਮਾਰ ਘਰਾਂ ਦੇ ਬੈਠੇ ਆ।
ਕੋਈ ਤੁਹਾਡੇ ਤੱਕ ਪਹੁੰਚਿਆ ਪ੍ਰਸ਼ਾਸਨ ਦਾ ਅਧਿਕਾਰੀ ਕੋਈ?
ਅਜੇ ਕੋਈ ਨਹੀਂ ਪਹੁੰਚਿਆ ਜੀ, ਕੋਈ ਨਹੀਂ, ਅਜੇ ਕਿਸੇ ਨੇ ਪਤਾ ਹੀ ਨਹੀਂ ਲਿਆ, ਖਬਰ ਹੀ ਨਹੀਂ ਲਈ ਕਿਸੇ ਨੇ।
ਬਾਪੂ ਜੀ, ਕਿੰਨੇ ਦਿਨ ਹੋ ਗਏ ਪਾਣੀ ਆਏ?
ਦੋ ਤਿੰਨ ਦਿਨ ਹੋਏ ਜੀ।
ਤੇ ਅਜੇ ਤੱਕ ਦੋ ਤਿੰਨ ਦਿਨ ਹੋ ਗਏ ਆ ਪਾਣੀ ਆਏ ਨੂੰ, ਤੁਹਾਡਾ ਪਾ- ਅਹ ਪਿੰਡ ਜਿਹੜਾ ਪਾਣੀ 'ਚ ਡੁੱਬ ਚੁੱਕਾ, ਕੋਈ ਵੀ ਨਹੀਂ ਤੁਹਾਡੇ ਕੋਲ ਪਹੁੰਚਿਆ?
ਕੋਈ ਕੋਈ ਨਹੀਂ, ਕੋਈ ਨਹੀਂ ਪਹੁੰਚਿਆ ਜੀ, ਕੋਈ ਨਹੀਂ ਪਹੁੰਚਿਆ।
ਪੀਣ ਵਾਲਾ ਪਾਣੀ ਦਾ ਕਿੱਦਾਂ ਤੁਹਾਡਾ ਗੁਜ਼ਾਰਾ ਹੋ ਰਿਹਾ?
ਪਾਣੀ ਕਦੀ ਕਿਸੇ ਕੋਲ ਜਨਰੇਟਰ ਨਾਲ ਲਿਆਉਂਦੇ ਆ, ਕਦੀ ਕਿਸੇ ਦੇ ਘਰੋਂ ਲਿਆਉਂਦੇ ਆ, ਕਦੀ ਕਿਸੇ ਦੇ ਘਰੋਂ ਲਿਆਉਂਦੇ ਆ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਕੋਲ?
ਮੰਗ ਤੇ ਇਹੋ ਹੀ ਆ, ਵੇਖ ਲਓ ਜੋ ਕੁਝ ਹੈਗਾ ਵੀ ਉਹ ਰਾਸ਼ਨ ਪਾਣੀ ਦੀ ਮੰਗ ਆ ਜਾਂ ਪਾਣੀ ਧਾਣੀ ਦੀ ਮੰਗ ਆ, ਹੋਰ ਮੰਗ ਕੀ ਆ?
ਹਾਲਾਤ ਤੁਸੀਂ ਦੇਖ ਸਕਦੇ ਹੋ ਕਿ ਪਾਣੀ ਜਿਹੜਾ ਹੈ ਉਹ ਗਲੀਆਂ ਦੇ ਵਿੱਚ ਐਵੇਂ ਹੈ ਜਿਵੇਂ ਕੋਈ ਨਹਿਰ ਹੋਵੇ, ਔਰ ਲੋਕ ਜਿਹੜੇ ਆ ਉਹ ਮਜਬੂਰ ਹੋ ਗਏ ਨੇ ਆਪਣੇ ਜਿਹੜੀਆਂ ਕੋਠੇ ਦੀਆਂ ਛੱਤਾਂ ਦੇ ਉੱਤੇ ਚੜ੍ਹਨ ਦੇ ਲਈ, ਆਪਣੇ ਬਚਾਓ ਦੇ ਲਈ। ਔਰ ਇਸ ਘਰ ਦੇ ਵਿੱਚ ਵੀ ਤੁਸੀਂ ਦੇਖ ਰਹੇ ਹੋ ਕਿ ਪਾਣੀ ਜਿਹੜਾ ਅੰਦਰ ਤੱਕ ਵੜ ਚੁੱਕਾ ਹੈ। ਸੋ ਪ੍ਰਸ਼ਾਸਨ ਦੇ ਅੱਗੇ ਅਸੀਂ ਮੰਗ ਕਰਦੇ ਹਾਂ ਕਿ ਜਲਦ ਤੋਂ ਜਲਦ ਜਿਹੜਾ ਇਹਨਾਂ ਲੋਕਾਂ ਦੀ ਸਾਰ ਲਈ ਜਾਵੇ। ਮੈਂ ਕੈਮਰਾਮੈਨ ਸਾਥੀ ਨੂੰ ਬੇਨਤੀ ਕਰਾਂਗਾ ਇੱਧਰ ਵੀ ਦਿਖਾਉਣ ਕਿ ਹਾਲਾਤ ਦੇਖੋ ਕਿੱਦਾਂ ਦੇ ਨੇ, ਪਿੰਡ ਪੂਰਾ ਜਿਹੜਾ ਉਹ ਪਾਣੀ ਦੇ ਵਿੱਚ ਡੁੱਬਿਆ ਹੋਇਆ ਹੈ। ਤੁਸੀਂ ਦੇਖ ਸਕਦੇ ਹੋ ਪਾਣੀ ਵਧਣ ਦੇ ਕਾਰਨ ਲੋਕਾਂ ਨੇ ਜਿਹੜੇ ਆਪਣੇ ਕੋਠਾਂ ਦੇ ਉੱਤੇ ਹੀ ਜਿਹੜੇ ਆ ਤੰਬੂ ਲਾ ਲਏ ਨੇ। ਉਹ ਹਾਲਾਤ ਬੜੇ ਜਿਹੜੇ ਨਾਜ਼ੁਕ ਨੇ ਪਿੰਡਾਂ ਦੇ ਵਿੱਚ। ਪੰਜਾਬ ਨੂੰ ਲੱਗਦਾ ਹੈ ਕਿ ਜਿਵੇਂ ਕਿਸੇ ਦੀ ਨਜ਼ਰ ਲੱਗ ਗਈ ਹੁੰਦੀ ਹੈ। ਔਰ ਤੁਸੀਂ ਦੇਖ ਸਕਦੇ ਹੋ, ਮੈਂ ਸਾਥੀ ਕੈਮਰਾਮੈਨ ਨੂੰ ਬੇਨਤੀ ਕਰਾਂਗਾ, ਵੀਰ ਜੀ ਜਿਹੜੇ ਛੱਤ ਦੇ ਉੱਪਰ ਨੇ, ਤੁਸੀਂ ਦੇਖੋ ਅਹ ਛੱਤ ਦੇ ਉੱਤੇ ਚੜੇ ਹੋਏ ਨੇ ਆਪਣੇ ਪਰਿਵਾਰ ਦੀ ਸੇਫਟੀ ਦੇ ਲਈ, ਔਰ ਘਰ ਜਿਹੜਾ ਹੈ ਉਹਨਾਂ ਦਾ ਪੂਰਾ ਪਾਣੀ ਦੇ ਨਾਲ ਜਿਹੜਾ ਡੁੱਬ ਚੁੱਕਾ ਹੈ।
ਹਾਂਜੀ ਵੀਰ ਜੀ, ਕੀ ਨਾਮ ਹੈ ਤੁਹਾਡਾ?
ਨਿਸ਼ਾਨ ਮਸੀਹ ਹੈ ਜੀ, ਜਗਦੇਵ ਖੁਰਦ ਪਿੰਡ ਦਾ।
ਨਿਸ਼ਾਨ ਜੀ, ਕਿੰਨੇ ਦਿਨ ਹੋ ਗਿਆ ਤੁਹਾਡੇ ਇਲਾਕੇ ਦੇ ਵਿੱਚ ਪਾਣੀ ਆਏ ਨੂੰ?
ਤੀਜਾ ਤੀਜਾ ਚੌਥਾ ਦਿਨ ਹੋਇਆ, ਤੀਜਾ ਤੀਜਾ ਦਿਨ ਹੈਗਾ। ਹਾਂਜੀ।
ਤਿੰਨ ਚਾਰ ਦਿਨ ਬੀਤ ਚੁੱਕੇ ਨੇ, ਤੁਹਾਡੇ ਕੋਲ ਕੋਈ ਪ੍ਰਸ਼ਾਸਨ ਅਧਿਕਾਰੀ ਆਇਆ ਹੈ?
ਨਹੀਂ ਜੀ, ਕੋਈ ਨਹੀਂ, ਕੋਈ ਨਹੀਂ ਬੜੇ ਫਰਕ। ਮਤਲਬ ਆਪਣੀਆਂ ਮਜਬੂਰੀਆਂ ਨਾਲ ਵੀ ਲੋਕ ਜਿਸ ਤਰ੍ਹਾਂ ਟੈਂਚੀਆਂ ਤੇ ਪਾਣੀ, ਟੈਂਚੀਆਂ ਖਾਲੀ ਹੋ ਚੁੱਕੀਆਂ, ਸਾਡੇ ਕੋਲ ਪੀਣ ਦਾ ਪਾਣੀ ਵੀ ਹੈ ਨਹੀਂ ਗਾ। ਆਖਣ ਦੇ ਛੱਡ ਲਏ ਪਰ ਛੱਡਿਆ ਅਜੇ ਤੱਕ ਹੈ ਨਹੀਂ।
ਜੀ।
ਹਾਂਜੀ, ਜੇ ਅਸੀਂ ਕੰਪੈਨਾਂ ਦਾ ਕੰਮ ਕਰਨ, ਸਾਡਾ ਤਾਂ ਵਿਚਾਰੇ ਮਜ਼ਦੂਰ ਦਾ ਸੀਜ਼ਨ ਹੀ ਮਾਰਿਆ ਗਿਆ।
ਕੀ
ਜੇ ਮੰਨ ਲਓ ਆਪਾਂ ਕੋਈ ਚੀਜ਼ ਲਿਆਂਦੀ ਆ, ਮਤਲਬ ਕੋਈ ਕਿ- ਚੁੱਕ ਕੇ ਕਿਸ਼ਤਾਂ ਤੇ ਵੀ, ਤੇ ਤੁਸੀਂ ਵਾਪਸਾਂ ਦੇ ਕਿਸ਼ਤਾਂ ਤਾਂ ਮੰਗਣੀਆਂ ਤੇ ਦਵਾਂਗੇ ਵੀ ਕਿੱਥੋਂ? ਹਾਂਜੀ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਕੋਲੋਂ?
ਆਪਾਂ ਚਾਹੁੰਦੇ ਵੀ ਸਾਡੀ ਮਦਦ ਹਰ ਪੱਖੋਂ ਕੀਤੀ ਜਾਵੇ, ਕਿਉਂਕਿ ਮਜ਼ਦੂਰ ਬੰਦੇ ਅੱਜ ਤਾਂ ਮਜ਼ਦੂਰੀ ਹੈ ਨਾ ਸਿਰ ਤੇ।
ਜੀ। ਵੀਰ ਜੀ, ਕਿੱਦਾਂ ਦੇ ਹਾਲਾਤ ਬਣੇ ਆ ਤੁਹਾਡੇ ਪਿੰਡ ਦੇ?
ਹਾਲਾਤ ਤਾਂ ਵੇਖੋ ਮਾੜੇ ਹੀ ਆ ਜੀ, ਤੁਹਾਡੇ ਸਾਹਮਣੇ ਹੀ ਆ ਸਾਰਾ ਕੁਝ। ਬਾਕੀ ਪਿੰਡ ਦੇ ਪਿੱਛੇ ਜਾ ਕੇ ਵੇਖੀਏ ਤੇ ਕੁਝ ਘਰ ਬੜੇ ਨੀਵੇਂ ਨੇ, ਉਹ ਪਾਣੀ ਦੀ ਝਪਟ ਚ ਆ ਚੁੱਕੇ ਆ ਤੇ ਘਰਾਂ ਤਾਂ ਤਕਰੀਬਨ ਚਗਾਠਾਂ ਤੱਕ ਪਾਣੀ ਆ ਉੱਥੇ। ਲੋਕਾਂ ਦਾ ਫਰਨੀਚਰ ਤੱਕ ਖਰਾਬ ਹੋ ਗਿਆ, ਤੁਹਾਡੇ ਸਾਹਮਣੇ ਹੀ ਆ ਸਾਰੇ ਇਕੱਠਾਂ ਤੇ ਅਹ, ਕੋਠੇ ਤੇ ਛੱਤਾਂ ਲਾ ਕੇ ਬੈਠੇ ਆ ਹਨਾ, ਤੇ ਉਹਦੇ ਨਾਲ ਤੁਹਾਨੂੰ ਪਤਾ ਲੱਗ ਹੀ ਰਿਹਾ ਵੈਸੇ ਕਿ ਕੀ ਹਾਲਾਤ ਆ। ਬਹੁਤਿਆਂ ਨੂੰ ਤਾਂ ਰੋਟੀ ਪਾਣੀ ਤੋਂ ਵੀ ਤੰਗੀ ਆਉਂਦੀ ਆ।
ਕੋਈ ਪ੍ਰਸ਼ਾਸਨ ਦਾ ਅਧਿਕਾਰੀ ਜਾਂ ਕਿਸੇ ਤਰ੍ਹਾਂ ਦੀ ਕੋਈ ਮਦਦ ਤੁਹਾਡੇ ਤੱਕ ਪਹੁੰਚੀ ਹੈ?
ਹਜੇ ਤੱਕ ਤਾਂ ਵੈਸੇ ਕੁਝ ਨਹੀਂ ਜੇ, ਜੋ ਕੁਝ ਲੋਕਾਂ ਦੇ ਕੋਲ ਆਪਣਾ ਕੋਈ ਉਹਨਾਂ ਨੇ ਅੰਨ ਇਕੱਠਾ ਕੀਤਾ ਵਾ, ਉਹਦੇ ਨਾਲ ਡੇ ਨੇ ਸਾਰਨ ਆਪੋ ਆਪਣਾ। ਬਾਕੀ ਪਾਣੀ ਦੀ ਤੰਗੀ ਤੁਹਾਨੂੰ ਪਤਾ ਹੋਣੀ ਸੀ, ਕਿਉਂਕਿ ਬਿਜਲੀ ਨਹੀਂ ਆਏਗੀ ਤੇ ਪਾਣੀ ਮੋਟਰਾਂ ਕਿੱਥੋਂ ਭਰਨਗੇ, ਤੇ ਪੀਣ ਦੇ ਪਾਣੀ ਦੀ ਤੰਗੀ ਆ। ਬਾਕੀ ਲੋਕਾਂ ਨੇ ਚਲੋ ਆਪਣਾ ਰਾਸ਼ਨ ਤੇ ਇਕੱਠਾ ਕਰਕੇ ਰੱਖਿਆ ਸੀ, ਲੋਕੀ ਅਲਰਟ ਹੀ ਪਹਿਲਾਂ ਹੀ, ਤੇ ਇੱਕ ਦੋ ਦਿਨ ਦਾ ਉਹਨਾਂ ਰਾਸ਼ਨ ਇਕੱਠਾ ਕੀਤਾ ਹੋਇਆ ਹੈ। ਤੇ ਬਾਕੀ ਪ੍ਰਸ਼ਾਸਨ ਦਾ ਬੰਦਾ ਤੇ ਕੋਈ ਪਤਾ ਨਹੀਂ ਜੇ ਲੈਣ ਆਇਆ ਅਜੇ ਤੱਕ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਕੋਲੋਂ?
ਮੰਗ ਤਾਂ ਚਲੋ ਇਹੋ ਹੀ ਆ ਕਿ ਵੱਧ ਤੋਂ ਵੱਧ ਆ ਕੇ ਤੇ ਮਦਦ ਕੀਤੀ ਜਾਏ ਸਾਰਿਆਂ ਦੀ ਤੇ ਇਸ ਹਾਲਾਤ ਨੂੰ ਸੁਧਾਰਿਆ ਜਾਏ, ਤੇ ਜੋ ਵੀ ਪ੍ਰਸ਼ਾਸਨ ਕਰ ਸਕਦਾ ਵਾ ਉਹੀ ਉਹਨਾਂ ਨੂੰ ਕਰਨਾ ਚਾਹੀਦਾ ਵੈਸੇ।